ਬੇਟਾ ਉਹ ਲੈ ਐਵੀ ਖੜਾ ਦੇ ਪਾਣੀ ਚ ਡੁੱੜਨ ਲੱਗੇ ਸੀ ਇਹਨਾਂ ਦੇ ਪਰਿਵਾਰ ਨੇ ਦੱਸਿਆ ਬੜੀ ਮੁਸ਼ਕਲ ਨਾਲ ਬਚਾ ਲਿਆ ਮਾਤਾ ਦਾ ਸੰਗਲਾਣਾ ਬੰਨ ਕੇ ਰੱਖੇ ਰਹੇ ਆਪੜੂ ਆ ਆਹ ਹੋਰ ਦਿਓ ਵੀਰੇ ਜਿੰਦਰਜੀਤ ਉਹਨੇ ਆਇਆ ਅਸਾਦੀ ਅਗਾ ਆਹ ਦੇਖ ਸੈਂਸ ਹੈਗੀ ਆ ਜੀਵ ਦੀ ਬਿਲਕੁਲ ਸੱਤ ਸੂਰਜ ਵਾਲਾ ਸੱਤੀ ਦੀਆਂ ਸੱਤੀ ਦੀਆਂ ਅੱਛਾ ਬਾਈ ਜੀ ਮਦਦ ਕਰਕੇ ਗਏ ਆ ਕੀ ਕਰਾਂਗੇ ਪੈਸਿਆਂ ਦਾ ਧੰਨਵਾਦ ਕਰ ਦੋ ਵੀਰੇ ਧੰਨਵਾਦ ਕਰ ਦੋ ਪੁੱਤ ਆਪਾਂ ਧੰਨ ਗੁਰੂ ਨਾਨਕ ਵਾਹਿਗੁਰੂ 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 ਜੇ ਕਰਾ ਛੱਡ ਦੇ ਫੇਰ ਉਹਨੇ ਇਹ ਇੱਥੇ ਆ ਕੇ ਦਾ ਸਾਬ ਐਸਾ ਕਿ ਪਤਾ ਲੱਗਦਾ ਜਿੰਦਗੀ ਦਾ ਰਾਈਟ ਹੈ ਨਾ ਫਟਿਆ ਤਾਂ ਆਲਾ ਪਤਾ ਕਾਣ ਹੈ ਮਨਕੀਰ ਤੌ ਲਖਦੇ ਗਾੜੇ ਫਟੀ ਤਾਂ ਨਾਂ ਵੀ ਲੈ ਲੈ ਹਾਂ ਉਹ ਬਾਤ ਉਹ ਆਹ ਕੌਣ ਲੱਗਦਾ ਇਹ ਬੇਲੀ ਮੇਰੇ ਨਾਲ ਐਵੇਂ ਵਰ ਕਰ ਕਾ ਤਾਂ ਲੱਗਦਾ ਲੋਕਾਂ ਵੀ ਅੱਖਾਂ ਲੋਕਾਂ ਨੇ ਗਾਣੇ ਸੁਣਦਾ ਹੁੰਦਾ ਨਾ ਗਾਣੇ ਸੁਣਦਾ ਹੁੰਦਾ ਬਾਈ ਜੀ ਆਏ ਆ ਹਾਂ ਬਾਈ ਜੀ ਆਏ ਆ ਹਨ ਕਿਰਤ ਬਾਈ ਅੱਖਾਂ ਦੇ ਵਿੱਚ ਹੰਝੂ ਆ ਤੁਸੀਂ ਮਦਦ ਪਹੁੰਚਾਉਣ ਵਾਸਤੇ ਆਏ ਆ ਬਹੁਤ ਧੰਨਵਾਦੀ ਕਰ ਰਹੇ ਆ ਤੁਹਾਡਾ ਬਾਈ ਥੋੜਾ ਪਿੱਛੇ ਕੀ ਕਹਿਣਾ ਚਾਹੁੰਦੇ ਹੰਝੂ ਆ ਲੋਕ ਆਸਾਂ ਭਰੀਆਂ ਨਿਗਾਹਾਂ ਨਾਲ ਬੁਲਦੀ ਆਉਂਦੀ ਆ ਤਾਂ ਵੀਰੇ ਆਪਾਂ ਸਚਾਈ ਤੋਂ ਬੜਾ ਦੂਰ ਹਾਂ ਉੱਥੇ ਬਹਿ ਕੇ ਆਪਾਂ ਭੱਜ ਜਾਂਦਾ ਸਚਾਈ ਤੋਂ ਬਹੁਤ ਦੂਰ ਆ ਯਾਰ ਧੰਵਾਦੀ ਓਕੇ ਇਹ ਜਿਹੜਾ ਨਾ ਇਹਨੇ ਮੇਰੇ ਹੱਥਾਂ 'ਚ ਨਹੀਂ ਰੱਖਿਆ ਹਾਂ ਬਹੁਤ ਹੋਣਾ ਲੈ ਆ ਲੈ ਜਾ ਆ ਲੈ ਜਾ ਦੇ ਲੈ ਚੱਲਣਾ ਮੇਰੇ ਨਾਲ ਚੱਨਾ ਚਲਾ ਚਲੀ ਆ ਆਜਾ ਆ ਚਲੀਏ ਵੀ ਵੀ ਛੋੜਾਂ ਬੇ ਬੇਟਾ ਉਹ ਲੈ ਇਹ ਵੀ ਹੜਾ ਦੇ ਪਾਣੀ ਚ ਡੁੱੜਨ ਲੱਗੇ ਸੀ ਇਹਨਾਂ ਦੇ ਪਰਿਵਾਰ ਨੇ ਦੱਸਿਆ ਬੜੀ ਮੁਸ਼ਕਲ ਨਾਲ ਬਚਾਉਣਾ ਦਾ ਸੰਗਲਾਨਾ ਬੰਨ ਕੇ ਰੱਖੇ ਰਹੇ ਆ ਆਪੜੂ ਹਾਂ ਆਹ ਹੋਰ ਦਿਓ ਵੀਰੇ ਜਿੰਦਰਜੀਤ ਸੁਨਹਿਾਇਆ ਅਜ਼ਾਦੀ ਆਗਾ ਆ ਦੇਖ ਸੈਂਸ ਹੈਗੀ ਆ ਚੀਜ਼ ਦੀ ਸੱਚੀ ਦੀਆਂ ਸੱਚੀ ਦੀਆਂ ਅੱਛਾ ਭਾਈ ਜੀ ਮਤ ਕਰਕੇ ਗਏ ਆ ਕੀ ਕਰੇਗਾ ਪੈਸਿਆਂ ਦਾ ਪਾ ਤੁਹਾਨੂੰ ਗੁਰੂ ਨਾਲ ਕ ਵਾਹਿਗੁਰੂ ਵਾਹਿਗੁਰੂ ਤੁਹਾਨੂੰ ਨਾਲ ਕੋਲ ਕੀ ਚਾਹੀਦਾ ਆਜੋ ਧੰਨਵਾਦ ਰੱਬ ਬਹੁਤ ਬਹੁਤ ਪਾਣੀ ਦਾ ਪੀਓ ਓਹੋ ਚੱਲ ਜੀ ਹਮਿੰਦੇ ਅਮਿੰਦੇ ਅਮੈਰਾ ਖਾ ਕੇ ਕਿਤਾ ਦਾ ਬਹੁਤ ਬਹੁਤ ਕਾਣ ਮਾਦੀ ਵੀਰ ਵੀ ਵੀਰ ਜੀ ਤੁਹਾਨੂੰ ਨਾਲ ਇਹ ਗੱਲਾਂ ਛੱਡ ਦੇ ਫਿਰ ਉਹਨੇ ਭਾਈ ਇੱਥੇ ਆ ਕੇ ਤਾਂ ਸਾਬ ਐਸਾ ਕਿ ਪਤਾ ਲੱਗਦਾ ਜਿੰਦੀ ਦਾ ਰਾਈ ਤਾ ਫਿਰ ਤਿਆ ਪਤਾ ਕੌਣ ਹੈ ਮਨਕੀਰ ਤੌ ਲਖਦੇ ਗਾਣੇ ਮਨਕੀਰ ਤ ਇਹ ਨਾਂ ਵੀ ਲੈ ਲੈ ਹਾਂ ਉਹ ਬਾਰ ਉਹ ਆਹ ਘਾਣੇ ਲੱਗਦਾ ਇਹ ਬੇਲੀ ਮੇਰੇ ਨਾਲ ਐਵੇਂ ਵਰਕਰ ਕਹਿੰਦਾ ਲੱਗਦਾ ਲੋਕਾਂ ਨੂੰ ਅੱਖਾਂ ਲੋਕਾਂ ਨੇ ਗਾਣੀ ਸੁਣਦਾ ਉਹਨਾਂ ਨੇ ਗਾਣੇ ਸੁਣਦਾ ਉਹਨਾਂ ਭਾਈ ਜੀ ਆਏ ਆ ਹਾਂ ਭਾਈ ਜੀ ਆਏ ਆ ਮਨਕੀਰਤ ਭਾਈ ਅੱਖਾਂ ਦੇ ਵਿੱਚ ਹੰਝੂ ਆ ਤੁਸੀਂ ਮਦਦ ਪਉਂਚ ਆਉਣ ਵਾਸਤੇ ਆਏ ਆ ਜੀ ਬਹੁਤ ਧੰਨਵਾਦ ਵੀ ਕਰਦੇ ਆ ਤੁਹਾਡਾ ਬਾਈ ਥੋੜਾ ਪਿੱਛੇ ਹੈ ਕੀ ਕਹਿਣਾ ਚਾਹੁੰਦੇ ਹਾਂ ਜੀ ਵਾਲੂਕ ਆਸਾਂ ਭਰੀਆਂ ਨਿਕਾਣਾ ਬੰਦ ਹੋ ਗਈਆਂ ਤਾਂ ਜੀ ਦੇ ਆਪਾਂ ਸਚਾਈ ਤੋਂ ਬੜਾ ਦੂਰ ਹਾਂ ਉੱਥੇ ਬਹਿ ਕੇ ਆਪਾਂ ਭੱਜ ਜਾਂਦਾ ਸਚਾਈ ਤੋਂ ਬਹੁਤ ਦੂਰ ਆ ਯਾਰ ਤੁਆਦੀ ਇਹ ਜਿਹੜਾ ਨਾ ਇਹਨੇ ਮੇਰੇ ਇੱਥੇ ਹੱਥ ਨਹੀਂ ਰੱਖਿਆ ਹੈ ਨਾ ਬਹੁਤ ਥਾਂ ਲਾ ਲੈ ਜਾ ਮੈਂ ਆ ਲੈ ਜਾ ਆ ਲੈ ਜੇ ਦੇ ਲੈ ਚੱਲ ਨਾ ਮੇਰੇ ਨਾਲ ਨੰਬਰ ਤੇ ਚੱਲਾ ਚਲਾ ਚਲੀ ਆ ਆ ਛੋੜੋ ਬੈ ਇਹਦਾਂ ਨਹੀਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027